ਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਸ਼ਾਮਾਂ ਨੂੰ ਜਿਹੜਾ ਗੇੜਾ ਫੇੜਾ ਮਾਰਨਾ ਤੇ ਕਿਸਾਨ ਵੀਰਾਂ ਦਾ ਜਿਹੜਾ ਰਿਵਿਊ ਲਿਆ, ਤੇ ਜਿਹੜੀ ਅੱਜ ਅਠਾਰਾਂ ਪਚਾਸੀ ਹੈ ਕੀਮਤ ਉਹਦੀ ਪੈਂਤੀ ਸੌ ਤੋਂ ਲੈ ਕੇ ਤੇ ਸੈਂਤੀ ਸੌ ਰੁਪਏ ਤੱਕ ਜਿਹੜੀ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਤੇ ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਹੈ ਅੱਜ ਦਾ ਸਾਢੇ ਕੁ ਪੈਂਤੀ ਸੌ ਨਾ ਬਾਈ, ਪੈਂਤੀ ਸੌ ਚੌਂਤੀ ਸੌ ਰੁਪਏ ਤੋਂ ਲੈ ਕੇ ਤੇ ਪੈਂਤੀ ਸੌ ਰੁਪਏ ਤੱਕ ਜਿਹੜੀ ਵਿਕੀ ਹੈ। ਲਗਭਗ ਦੋ ਸੌ ਰੁਪਈਆ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਰੇਟ ਜਿਹੜਾ ਥੱਲੇ ਡਿੱਗ ਪਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋ ਹੁਣ ਕੀ ਬਣਦਾ, ਕਿਉਂਕਿ ਮਾਰਕੀਟ ਦੇ ਵਿੱਚ ਚੌਲ ਟੁੱਟਣ ਦੇ ਕਾਰਨ ਇਹਦੀ ਕੀਮਤ ਆ ਜਿਹੜੀ ਥੱਲੇ ਡਿੱਗ ਪਈ ਹੈ। ਤੇ ਮੁੱਛਲ ਦਾ ਵੀ ਕਹਿੰਦੇ ਵੀ ਇਸ ਵਾਰ ਬੁਰਾ ਹਾਲ ਆ। ਤੇ ਉਹ ਬਾਈ ਜੀ ਨਾਲ ਮੈਂ ਗੱਲ ਕੀਤੀ ਜਿਹੜੇ ਸਾਹਮਣੇ ਤੋਲ ਲੱਗੀ ਜਾਂਦਾ, ਤੇ ਉਹਨਾਂ ਨੇ ਇਹ ਕਿਹਾ ਵੀ ਮੈਂ ਮਿੰਨਤਾਂ ਨਾਲ ਜਿਹੜਾ ਢੇਰੀ ਜੁਖਾਈ ਆ ਹਨਾ ਡਬਲ ਪੱਖੇ ਨਾਲ। ਬਾਈ ਡਬਲ ਪੱਖਾ ਲਵਾਇਆ ਨਾ ਤੂੰ?
ਹਾਂ ਬਾਈ, ਡਬਲ ਪੱਖਾ।
ਤੇ ਕਿੰਨੇ ਕੁ ਵਪਾਰੀਆਂ ਨੂੰ ਦਿਖਾਈ ਸੀ?
ਬਾਈ ਤਿੰਨ ਚਾਰ ਆਏ ਸੀ ਵਪਾਰੀ।
ਅੱਛਾ।
ਕੋਈ ਸੁਣਵਾਈ ਨਹੀਂ, ਵੇਖ ਕੇ ਮੁੜ ਜਾਂਦੇ ਆ। ਕਿਤੇ ਕਹਿ ਦਿੰਦੇ ਆ ਨਵੀਂ ਜਾਂਦੇ ਆ।
ਹਾਂ, ਆਹ ਦੇਖ ਸਕਦੇ ਹੋ ਲੈ ਜੀ, ਹੁਣ ਕੈਮਰੇ ਦੀ ਨਿਗਾਹ ਤਾਂ ਸ਼ਾਇਦ ਤੁਹਾਨੂੰ ਨਾ ਪਤਾ ਲੱਗੇ, ਪਰ ਮੈਂ ਤੁਹਾਨੂੰ ਪਤਾ ਵੀ ਵੀਡੀਓ ਪਾਉਣੇ ਆਪਾਂ ਹਰ ਰੋਜ਼ ਹਨਾ। ਤੇ ਬਿਲਕੁਲ ਸਾਫ਼ ਪਈ ਹੈ ਵੈਰਾਈਟੀ, ਕੋਈ ਟੋਟਾ ਨਹੀਂ। ਤੇ ਡੀਪੀ ਪੱਖੇ ਨਾਲ, ਡਬਲ ਪੱਖੇ ਨਾਲ ਲੱਗੀ ਹੈ ਹਨਾ। ਸਤਾਰਾਂ ਅਠਾਰਾਂ ਹੀ ਹੈ ਨਾ?
ਨਹੀਂ ਬਈ, ਅਠਾਰਾਂ ਪਚਾਸੀ ਆ।
ਅੱਛਾ, ਅਠਾਰਾਂ ਪਚਾਸੀ। ਰੇਟ ਕਿੰਨਾ ਅੱਜ ਦਾ?
ਛੱਤੀ ਸੌ ਤੇ ਸੱਤਰ ਰੁਪਏ।
ਛੱਤੀ ਸੌ ਸੱਤਰ ਰੁਪਏ। ਮਿਹਨਤ ਕੱਢ ਕੇ, ਮਿਹਨਤ ਕੱਢ ਕੇ। ਆਪਣਾ ਭਾਅ ਕੋਈ ਨਹੀਂਗਾ, ਉਹਨਾਂ ਦਾ ਭਾਅ ਹਨਾ। ਤੇ ਕਿਉਂਕਿ ਕਿਸਾਨ ਬੜੀ ਨਾ ਚਿੰਤਾ ਦੇ ਵਿੱਚ ਫਸੇ ਹੋਏ ਆ ਵੀ ਬਾਸਮਤੀ ਰੱਖੀਏ, ਵੇਚੀਏ, ਕੀ ਕਰੀਏ ਹਨਾ ਇਸ ਬਾਰੇ, ਕਿਉਂਕਿ ਮਾਰਕੀਟ ਆ ਜੀ, ਇਹਦਾ ਕੁਛ ਨਹੀਂ ਪਤਾ ਆਪਾਂ ਕਹਿ ਸਕਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਸਮਤੀ ਦਾ ਰੇਟ ਅਪ ਹੋ ਸਕਦਾ ਜਾਂ ਇਦੋਂ ਵੀ ਡਾਊਨ ਹੋ ਸਕਦਾ ਹਨਾ। ਤੇ ਦੱਸਿਓ ਆਪਦੇ ਵਿਚਾਰ ਕੀ ਹਾਲ ਆ। ਇਹ ਜੀ ਕੋਟਕਪੂਰਾ ਮੰਡੀ ਦਾ ਸਾਰਾ ਦ੍ਰਿਸ਼ ਤੁਸੀਂ ਦੇਖ ਰਹੇ ਹੋ।